ਜੈ। ਮੈਂ ਏਐਸਆਈ ਦਿਲਦਾਰ ਸਿੰਘ ਥਾਣਾ ਦਸੂਹਾ ਵਿਖੇ ਤਾਇਨਾਤ ਹਾਂ। ਮੈਂ ਮੁਕੱਦਮਾ ਨੰਬਰ ਬਾਰਾਂ ਮਿਤੀ ਇੱਕੀ ਇੱਕ ਪੱਚੀ ਅਧੀਨ ਧਾਰਾ ਦੋ ਸੌ ਤੇਈ ਬੀਐਨਐਸ ਤਹਿਤ ਦੱਸਣਾ ਚਾਹੁੰਦਾ ਹਾਂ ਕਿ ਮਿਤੀ ਇੱਕੀ ਇੱਕ ਪੱਚੀ ਨੂੰ ਦੌਰਾਨੇ ਚੈਕਿੰਗ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਵਾਰਡ ਨੰਬਰ ਦਸ ਮੁਹੱਲਾ ਕੈਂਥਾ ਥਾਣਾ ਦਸੂਹਾ ਵਿਖੇ ਰਕੇਸ਼ ਕੁਮਾਰ ਉਰਫ ਲੱਕੀ ਪੁੱਤਰ ਹੰਸਰਾਜ, ਰਮਨ ਕੁਮਾਰ ਪੁੱਤਰ ਮਹਿੰਦਰਪਾਲ ਵਾਸੀਆਂ ਵਾਰਡ ਨੰਬਰ ਦਸ ਮੁਹੱਲਾ ਕੈਂਥਾ ਥਾਣਾ ਦਸੂਹਾ ਜ਼ਿਲ੍ਹਾ Hoshiarpur ਮਨਿਆਰੀ ਦੀ ਆੜ ਵਿੱਚ ਗੱਟੂ ਚਾਈਨਾ ਡੋਰ ਵੇਚ ਰਹੇ ਹਨ, ਜਿਸ ਦੇ ਆਧਾਰ ਤੇ ਸਮੇਤ ਪਾਰਟੀ ਪੁਲਿਸ ਨੇ ਮਨਿਆਰੀ ਦੀ ਦੁਕਾਨ ਤੇ ਰੇਡ ਕੀਤਾ, ਜੋ ਦੌਰਾਨੇ ਰਕੇ ਰੇਡ ਦੁਕਾਨ ਵਿੱਚੋਂ ਰਕੇਸ਼ ਕੁਮਾਰ ਉਰਫ ਲੱਕੀ ਅਤੇ ਰਮਨ ਕੁਮਾਰ ਨੂੰ ਕਾਬੂ ਕੀਤਾ ਗਿਆ, ਜੋ ਇਹਨਾਂ ਦੁਕਾਨ ਦੀ ਤਲਾਸ਼ੀ ਲੈਣ ਤੇ ਦੁਕਾਨ ਵਿੱਚੋਂ ਬਾਰਾਂ ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਗਏ, ਜਿਸ ਦੇ ਆਧਾਰ ਤੇ ਮੁਕੱਦਮਾ ਬਾਰਾਂ ਮਿਤੀ ਇੱਕੀ ਇੱਕ ਵੀਹ ਸੌ ਪੱਚੀ ਅਧੀਨ ਧਾਰਾ ਦੋ ਸੌ ਤੇਈ ਬੀਐਨਐਸ ਦਰਜ ਕੀਤਾ ਗਿਆ, ਜੋ ਮੁਕੱਦਮਾ ਆਜ਼ਾਦੀ ਤਫਤੀਸ਼ ਟੈਕਨੀਕਲ ਤਰੀਕੇ ਅਤੇ ਸੁਚੱਜੇ ਢੰਗ ਨਾਲ ਅਮਲ ਵਿੱਚ ਲਿਆਂਦੀ ਗਈ ਤੇ ਦੋਸ਼ੀਆਂ ਖਿਲਾਫ ਵੱਧ ਤੋਂ ਵੱਧ ਸ਼ਹਾਦਤ ਇਕੱਠੇ ਕੀਤੀ। ਦੋਸ਼ੀ ਦੇ ਖਿਲਾਫ ਸਬੂਤ ਕਾਬਲੇ ਚਲਾਨ ਗੁਜ਼ਰਨ ਤੇ ਜੁਰਮ ਦੋ ਸੌ ਤੇਈ ਬੀਐਨਐਸ ਤਹਿਤ ਚਲਾਨ ਮਿਤੀ ਚੌਵੀ ਇੱਕ ਵੀਹ ਸੌ ਪੱਚੀ ਨੂੰ ਤਿਆਰ ਕਰਕੇ ਮਾਨਯੋਗ ਅਦਾਲਤ ਵਿੱਚ ਦਿੱਤਾ ਗਿਆ, ਜਿਸ ਦੀ ਸਮਾਇਤ ਪੱਚੀ ਦੋ ਵੀਹ ਸੌ ਚੌਵੀ ਨੂੰ ਦਿੱਤੀ ਗਈ, ਜੋ ਸਮਾਇਤ ਦੌਰਾਨ ਦੋਸ਼ੀ ਨੂੰ ਸਜ਼ਾ ਦਿਵਾਉਣ ਲਈ ਪੁਲਿਸ ਵੱਲੋਂ ਬਹੁਤ ਹੀ ਸੁਚੱਜੀ ਅਤੇ ਸੁਚੱਜੇ ਢੰਗ ਨਾਲ ਗਵਾਹੀ ਦਿੱਤੀ ਗਈ, ਜਿਸ ਦੇ ਪ੍ਰਮਾਣ ਕਰਕੇ ਮਿਤੀ ਚਾਰ ਚਾਰ ਵੀਹ ਸੌ ਪੱਚੀ ਨੂੰ ਮਾਨਯੋਗ ਅਦਾਲਤ ਸ਼੍ਰੀਮਤੀ ਜਸਪ੍ਰੀਤ ਕੌਰ ਸਿਮਕ ਜੀ ਵੱਲੋਂ ਦੋਸ਼ੀ ਨੂੰ ਦੋ ਸੌ ਰੁਪਈਆ ਜੁਰਮਾਨਾ ਅਤੇ ਛੇ ਮਹੀਨੇ ਲਈ ਪਾਬੰਦ ਕੀਤਾ ਗਿਆ। ਜੈ ਹਿੰਦ।